ਇੱਧਰ ਆ ਜੀ Khemkaran ਤੇ ਇਸ ਪਾਸੇ ਤੋਂ ਰੋਡ ਆਉਂਦੀ ਹੈ ਪੱਟੀ ਤੋਂ। ਆ ਸੋਹਣਾ ਜਿਹਾ ਖੂਬਸੂਰਤ ਨਜ਼ਾਰਾ ਪੱਕੀਆਂ ਹੋਈਆਂ ਕਣਕ ਦੀਆਂ ਫਸਲਾਂ ਦਾ। ਇਹਨੂੰ ਦੇਖਦੇ ਹੋਏ ਆਪਾਂ ਹੁਣ ਵਧ ਰਹੇ ਹਾਂ ਹੁਣ Khemkaran ਵਾਲੇ ਪਾਸੇ ਨੂੰ ਜਾਂ ਆਪਣੀ ਮੰਜ਼ਿਲ ਵਾਲੇ ਪਾਸੇ। ਤੇ ਆਪਣਾ ਜੋ ਟੂਰ ਚੱਲ ਰਿਹਾ ਜੀ, ਉਹ ਚੱਲ ਰਿਹਾ ਜੀ ਪੰਜਾਬ ਦੇ ਬਹੁਤ ਖੂਬਸੂਰਤ ਰੀਜਨ ਜਾਂ ਇਲਾਕੇ majha ਇਲਾਕੇ ਦਾ ਜੀ। ਤੇ ਪਿਛਲੇ ਭਾਗ ਦੇ ਵਿੱਚ ਆਪਾਂ ਸ਼੍ਰੀ Amritsar ਤੋਂ ਚੁਗਾਵਾਂ ਲੋਪੋਕੇ ਹੁੰਦੇ ਹੋਏ Sardar ਗੁਰਬਖਸ਼ ਸਿੰਘ ਪ੍ਰੀਤਲੜੀ ਹੁਣਾਂ ਦੇ ਨਗਰ ਪ੍ਰੀਤਨਗਰ ਗਏ ਸਾਂ। ਤੇ ਅੱਜ ਆਪਾਂ ਜਾ ਰਹੇ ਹਾਂ ਜੀ Khemkaran ਵਾਲੇ ਪਾਸੇ ਨੂੰ। ਤੇ Khemkaran ਦੇ ਨਜ਼ਦੀਕ ਜੋ ਭਾਰਤ ਪਾਕਿਸਤਾਨ ਜੋ ਨਾ internationalborder ਹੈ, ਉੱਥੇ ਇੱਕ ਗੁਰਦੁਆਰਾ ਸਾਹਿਬਾਨ ਹੈ ਜੀ, ਗੁਰਦੁਆਰਾ ਸ਼ਹੀਦ ਸਾਹਿਬ ਸਿੰਘ ਜੀ ਦਾ, ਜੋ ਕਿ ਭਾਰਤ ਪਾਕਿਸਤਾਨ internationalborder ਦੇ ਐਨ ਉੱਪਰ ਪੈਂਦਾ। ਤੇ ਇਹ ਵੀ ਕਹਿ ਲਓ ਵੀ ਜੋ internationalborder ਹੈ ਨਾ, ਉਹਦੀ ਜੋ ਕੰਡਿਆਲੀ ਤਾਰ ਹੈ, ਉਹਦੇ ਬਿਲਕੁਲ ਕੰਡਿਆਲੀ ਤਾਰ ਪਾਰ ਕਰਕੇ ਫਿਰ ਅਗਲੇ ਪਾਸੇ ਪੈਂਦਾ, ਲੇਕਿਨ ਪੈਂਦਾ ਭਾਰਤ ਦੀ ਹਦੂਦ ਦੇ ਅੰਦਰ ਹੀ ਹੈ ਜੀ। ਤੇ ਆਪਾਂ ਜਦ ਉਸ ਪਾਸੇ ਜਾ ਰਹੇ ਹਾਂ ਜੀ, ਹੁਣ ਪੱਟੀ ਤੋਂ ਸਫ਼ਰ ਆਰੰਭ ਕੀਤਾ ਅਗਲੇ ਵਾਲੇ ਪਾਸੇ ਨੂੰ, ਤੇ ਆਪਣਾ ਜੋ ਸੈਟਿੰਗ ਵਗੈਰਾ ਕੈਮਰੇ ਦੀ ਕਰ ਲਈ ਆ, ਤੇ ਹੁਣ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ ਤੇ ਤੁਹਾਨੂੰ ਮਿਲਦੇ ਹਾਂ ਹੁਣ ਔਨ ਰੋਡ। ਆਓ ਜੀ।
ਇਹ ਕੈਮਰਾ, ਜਿਹੜੀ ਕੋਈ ਸ਼ੈ ਆਪਾਂ ਰਿਕਾਰਡ ਕਰਨੀ, ਹਾਂ,
ਇਹ ਕੈਮਰਾ ਹੋਰ ਜਿੱਦਾਂ ਆਪਾਂ ਮੰਨ ਲਓ ਗੁਰਦੁਆਰੇ ਜਾਣਾ ਨਾ, ਗੁਰਦੁਆਰੇ ਜਾ ਕੇ ਇਹਨੂੰ ਔਨ ਕਰ ਦੇਣਾ ਤੇ ਵੀਡੀਓ ਬਣ ਜਾਣੀ।
ਵੀਡੀਓ ਬਣ ਜੇ। ਹਾਂ,
ਅਸੀਂ ਹੁਣ ਚੱਲਦੇ ਹਾਂ Khemkaran ਨੂੰ। ਹੋਰ
ਫਿਰ ਕੋਈ ਵੀਡੀਓ ਬਣਾਉਣੀ ਆ ਕਿ
ਆਹੋ, ਉੱਥੇ ਜਾਣਾ, ਗੁਰਦੁਆਰਾ ਸਾਹਿਬ ਜਾਣਾ ਇੱਕ, ਤੇ ਉੱਥੇ ਹੈਗਾ ਨਾ ਗੁਰਦੁਆਰਾ
ਗੁਰਦੁਆਰਾ ਦੂਜੇ ਤਾਂ ਨਹੀਂ ਜਾਣਾ mehdipur?
Mehdipur, ਹਾਂ ਉੱਥੇ ਜਾਣਾ। ਅੱਜ ਖੁੱਲ੍ਹਾ ਹੁੰਦਾ ਨਾ ਐਤਵਾਰ?
ਐਤਵਾਰ ਖੁੱਲਾ ਹੁੰਦਾ
ਹਾਂ, ਉੱਥੇ ਜਾਣਾ ਅੱਜ। Mehdipur ਪੈਂਦਾ ਨਾ, ਪਹਿਲਾਂ ਜਾਣਾ Khemkaran, ਉੱਥੋਂ ਮੁੜਨਾ ਪੈਣਾ ਨਾ।
ਆ, mehdipur ਪਿੰਡ, ਉੱਥੋਂ ਜਾਣਾ। ਹਾਂ,
ਚਲੋ ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ। ਚਲੋ ਜੀ, ਇੱਥੋਂ ਕਹਿੰਦੇ ਵੀ ਹੁਣ ਤਕਰੀਬਨ ਤਕਰੀਬਨ 25 ਕਿਲੋਮੀਟਰ Khemkaran ਹੈਗਾ ਜੇ, ਤੇ ਵੱਧਦੇ ਆ ਉਧਰ ਨੂੰ, ਫਿਰ ਕਰਦੇ ਆ ਤੁਹਾਡੇ ਨਾਲ ਗੱਲ।
ਸਾਹਮਣੇ ਕੋਈ ਬਾਈ ਜੰਕਸ਼ਨ ਜਿਹਾ ਬਣ ਗਿਆ ਤੇ ਆ ਸੱਜੇ ਪਾਸੇ ਤੋਂ ਰੋਡ ਆ ਰਹੀ ਹੈ ਜੀ ਭਿੱਖੀਵਿੰਡ ਤੋਂ, ਤੇ ਸਾਹਮਣੇ ਪਾਸੇ ਜਾ ਰਹੀ ਹੈ ਹੁਣ ਇਹ Khemkaran. ਅਸੀਂ ਵੈਸੇ ਭਿੱਖੀਵਿੰਡ ਨਹੀਂ ਗਏ, ਅਸੀਂ ਸਿੱਧਾ ਪੱਟੀ ਤੋਂ Khemkaran ਨੂੰ ਆ ਗਏ। ਤੇ ਹੁਣ ਆਪਾਂ ਜੋ ਨਾ ਭਿੱਖੀਵਿੰਡ ਤੋਂ ਰੋਡ ਆਉਂਦੀ ਹੈ, ਉਹਦੇ ਉੱਪਰ ਹੁਣ ਆਪਾਂ ਸਫ਼ਰ ਆਰੰਭ ਕਰ ਦਿੱਤਾ। ਤੇ ਇਹ ਹੁਣ ਇੱਥੇ ਨਾ ਬੋਰਡ ਲੱਗਾ ਸੀ ਵੀ Khemkaran 0 ਕਿਲੋਮੀਟਰ, ਭਾਵ ਕਿ Khemkaran ਹੁਣ ਦੋਸਤੋ ਆ ਗਿਆ। ਲਓ ਜੀ, ਆਪਾਂ ਹੁਣ Khemkaran ਦਾ ਪਹੁੰਚ ਗਏ ਹਾਂ। ਇੱਕ ਵਾਰ ਆਪਾਂ ਨਾ ਥੋੜ੍ਹਾ ਜਿਹਾ ਕਲੀਅਰ ਹੋ ਜੇ ਵੀ ਆਪਾਂ ਜਾਣਾ ਕਿਹੜੇ ਪਾਸੇ ਆ। ਆਪਣੇ ਨਾ ਇੱਕ ਵਾਰੀ ਨਕਸ਼ਾ ਖੋਲ੍ਹ ਕੇ ਦੇਖ ਲੈਂਦੇ ਹਾਂ। ਇੱਥੋਂ ਹੈਗਾ ਅਜੇ ਜੀ ਤਕਰੀਬਨ 5-6 ਕਿਲੋਮੀਟਰ ਦੂਰ। ਦੇਖ ਲਾਂਗੇ, ਜੇ ਨਾ ਸਮਝ ਲੱਗੀ ਤਾਂ ਪੁੱਛ ਲਾਂਗੇ ਕਿਸੇ ਨੂੰ ਜਾ ਕੇ। ਉਂਝ ਆਪਾਂ ਵੈਸੇ ਮੈਪ ਲਾ ਲਿਆ, ਲੱਗਦਾ ਵੀ ਆਪਾਂ ਨੂੰ ਸਮਝ ਲੱਗ ਜਾਊ। ਇੱਥੋਂ ਕੋਈ ਕਹਿੰਦਾ ਅੱਗੇ ਜਾਓ, ਇੱਥੋਂ ਮੁੜੋ, ਇੱਧਰੋਂ ਮੁੜਨ ਨੂੰ ਕਹਿੰਦੇ ਬਾਈ ਇਹ। ਅੱਛਾ, ਅਸੀਂ ਹੁਣ Khemkaran ਤੋਂ ਨਾ ਖੱਬੇ ਪਾਸੇ ਮੁੜੇ ਹਾਂ ਤੇ ਸਾਡੇ ਸਾਹਮਣੇ ਆ ਗਿਆ ਜੀ ਹੁਣ ਰੇਲ ਟਰੈਕ, ਤੇ ਸੱਜੇ ਪਾਸੇ ਹੈਗਾ ਜੀ ਸੰਤ ਨਿਰੰਕਾਰੀ ਭਵਨ Khemkaran. ਐਨ ਹੁਣ ਇਹ ਜਿਹੜਾ ਨਾ ਆਪਣਾ Khemkaran ਹੈਗਾ, ਇਹ ਗੱਲ ਆ ਵੀ ਸਾਡੀ ਜੋ ਨਾ ਜਿਹੜੀ ਸਾਡੀ ਹੈਗੀ ਨਾ ਆਪਣੀ ਬਾਰਡਰ, internationalborder, ਤੇ ਜੇ ਗੱਲ punjab ਦੇ ਵਿੱਚ ਜੋ Borderarea ਹੈ, ਇੱਧਰ ਮੁੜਨਾ ਸੀ ਯਾਰ। ਆਹ ਤਾਂ ਲੇਹ ਲਦਾਖ ਵਾਲੀ ਫੀਲਿੰਗ ਲੱਗ ਪਈ ਆਉਣ। ਉੱਧਰ ਇਹੋ ਜਿਹੇ ਪੁਲ ਬਣੇ ਹੁੰਦੇ ਆ।
Border Road Organisation project check Chetak welcomes you. BRO ਨੇ welcome ਕੀਤਾ ਜੀ। ਇਹ ਆ ਜੀ ਹੁਣ ਅਸੀਂ ਪਿੰਡ ਤੋਂ ਆ ਗਏ ਬਾਹਰ ਤੇ ਸਾਹਮਣੇ ਪਾਸੇ ਹੁਣ ਜੋ ਮਾਹੌਲ ਹੈ ਬਹੁਤ ਸ਼ਾਂਤਮਈ ਜਿਹਾ ਆ ਗਿਆ, ਕਿਉਂਕਿ ਹੁਣ ਬਾਰਡਰ ਇਲਾਕਾ ਆ ਗਿਆ ਨਾ। ਸੰਗਤਾਂ ਜਾ ਰਹੀਆਂ ਗੁਰਦੁਆਰਾ ਸਾਹਿਬ ਵਾਲੇ ਪਾਸੇ ਤੇ ਸਾਹਮਣੇ ਮੈਨੂੰ ਹੁਣ ਨਾ ਤਾਰਾਂ ਵੀ ਨਜ਼ਰ ਆ ਰਹੀਆਂ, ਜੋ ਨਾ ਆਪਣੀ ਬਾਰਡਰ ਦੀਆਂ ਲਾਈਨਸ ਹੁੰਦੀਆਂ ਨਾ, ਉਹ ਵੀ ਨਜ਼ਰ ਆ ਰਹੀਆਂ। ਵਾਹ, ਗੁਰਦੁਆਰਾ ਸਾਹਿਬ 'ਚ ਲੱਗਦਾ ਅੱਜ ਪਾਠ ਦੇ ਭੋਗ ਪੈ ਰਹੇ ਨੇ, ਪਾਵਨ ਬਾਣੀ ਦੇ ਜਾਪ ਦੀ ਆਵਾਜ਼ ਸੁਣਾਈ ਦੇ ਰਹੀ ਹੈ ਜੀ। ਉਹ ਸਾਹਮਣੇ ਪਾਸੇ ਨਾ ਆਪਾਂ ਨੂੰ ਦਿਸਦੇ ਗੁਰਦੁਆਰਾ ਸਾਹਿਬ ਇਸ ਪਾਸੇ ਆ। ਆਓ ਗੁਰਦੁਆਰਾ ਪਿੰਡ mehdipur. ਵਾਹ ਜੀ ਵਾਹ, ਕਿਆ ਬਾਤ ਹੈ। ਇੱਥੋਂ ਗਾਂਹ ਫਿਰ ਆਪਾਂ ਨੂੰ ਜੋ ਸਾਡੇ ਵਹੀਕਲ ਨਹੀਂ ਜਾਣਗੇ। ਇੱਧਰ ਇਸ ਪਾਸੇ ਲੱਗਦਾ ਕੋਈ ਬਣੀ ਹੋਈ ਆ ਇਮਾਰਤ ਗੁਰਦੁਆਰਾ ਸਾਹਿਬਾਨ ਦੀ, ਇੱਥੇ ਲੱਗਦਾ ਗੱਡੀ ਆਪਾਂ। ਵਾਹ ਜੀ ਵਾਹ, ਇੱਧਰ ਨਵੀਂ ਇਮਾਰਤ ਬਣ ਰਹੀ ਹੈ ਜੋ ਕਿ ਸਾਡੇ ਬਾਰਡਰ ਲਾਈਨ ਦੇ ਸੱਜੇ ਪਾਸੇ ਭਾਵ ਕਿ ਪਿੰਡ ਵਾਲੇ ਪਾਸੇ ਆ ਤੇ ਖੱਬੇ ਪਾਸੇ ਉਹ ਦੂਰ ਤਾਰਾਂ ਨੇ। ਚਲੋ ਕਰਦੇ ਹਾਂ ਗੱਲ। ਵਾਹਿਗੁਰੂ ਜੀ। ਇੱਧਰੋਂ ਆਪਾਂ ਹੁਣ ਆਏ ਆ ਜੀ ਤੇ ਇਹ ਸਾਹਮਣੇ ਪਾਸੇ ਹੁਣ ਉਹ ਤਾਰਾਂ ਦੇ ਪਰਲੇ ਪਾਸੇ ਹੈ ਜੀ ਗੁਰਦੁਆਰਾ ਸਾਹਿਬ। ਇਹ ਦੇਖੋ ਸੰਗਤਾਂ ਜਾ ਰਹੀਆਂ ਨਾ ਉਸ ਪਾਸੇ ਨੂੰ। ਆਹ ਦੇਖੋ ਆ ਨਾ ਉਰਲੇ ਪਾਸੇ ਆ ਫੈਂਸਿੰਗ ਕੀਤੀ ਹੋਈ ਆ, ਇਹ ਸਾਡੇ ਇੰਡੀਆ ਵਾਲੇ ਪਾਸੇ ਫੈਂਸਿੰਗ ਆ ਤੇ ਇਹ ਤੋਂ ਵੀ ਅੱਗੇ 2-2.5 ਖੇਤ ਜੋ ਅੱਗੇ ਜਗ੍ਹਾ ਜੋ ਹੈ ਉਹ ਇੰਡੀਆ ਦੀ ਆ, ਬੁਰਜੀ ਤੱਕ। ਉੱਥੇ ਗੁਰਦੁਆਰਾ ਸਾਹਿਬਾਨ ਸ਼ੋਭਿਤ ਨੇ। ਇਨਫੋਰਮੇਸ਼ਨ ਬੋਰਡ ਲੱਗਾ ਹੋਇਆ ਵੀ ਇੱਥੋਂ ਤੁਸੀਂ ਗਾਂਹ ਵਹੀਕਲ ਲੈ ਕੇ ਨਹੀਂ ਜਾ ਸਕਦੇ ਤੇ ਸਿਰਫ ਆਪਣਾ ID card ਜਾ ਸਕਦੇ ਹੋ ਜੀ। ਤੇ ਤੁਹਾਡਾ ਵਹੀਕਲ, ਤੁਹਾਡਾ ਲਗੇਜ ਇੱਥੇ ਕਾਊਂਟਰ ਦੇ ਉੱਪਰ ਜਮ੍ਹਾਂ ਹੋ ਜਾਂਦਾ, ਪਰਚੀ ਲੈ ਕੇ ਫਿਰ ਗਾਂਹ ਤੁਸੀਂ ਜਾ ਸਕਦੇ ਹੋ। ਤੇ ਆਹ ਸਾਰੇ ਖੇਤ ਨੇ ਤੇ ਇਸ ਪਾਸੇ ਜੋ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ ਬਾਰਡਰ ਦੇ ਉਰਲੇ ਪਾਸੇ।
ਬਹੁਤ ਹੀ ਵਿਲੱਖਣ ਜਿਹਾ ਵਰਤਾਰਾ ਦੇਖਣ ਨੂੰ ਮਿਲਿਆ, ਮਤਲਬ internationalborder ਦੇ ਐਨ ਉੱਪਰ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਹੈ ਸ਼ਹੀਦ ਸਿੰਘਾਂ ਦਾ, ਸ਼ਹੀਦ ਸਾਹਿਬ ਸਿੰਘ ਜੀ ਦਾ। ਤੇ ਇੱਧਰ ਵੀ ਗੁਰਦੁਆਰਾ ਸਾਹਿਬਾਨ ਬਣੇ ਹੋਏ ਨੇ ਜਿੱਥੇ ਭੋਗ ਪੈ ਰਹੇ ਨੇ। ਇੱਧਰ ਦੀਵਾਨ ਹਾਲ ਹੈ ਨਾ। ਭਾਈ ਤੇ ਲੰਗਰ ਵੀ ਹੈਗਾ? ਲੰਗਰ ਹੈ? ਲੰਗਰ ਮਿਲਦਾ ਇੱਥੇ? ਇੱਥੇ ਅੱਛਾ ਅੱਛਾ, ਇੱਧਰ ਦੀ ਅੰਦਰ ਦੀ। ਚਲੋ ਲੰਗਰ ਛਕ ਕੇ ਆਪਾਂ ਫਿਰ ਆਪਾਂ ਇੱਥੋਂ ਜਾਂਦੇ ਜਾਂਦੇ ਫਿਰ ਤੁਹਾਡੇ ਨਾਲ ਸਭ ਕੁਝ ਦੱਸਦੇ ਹਾਂ ਵੀ ਇੱਥੇ ਕਿਵੇਂ ਦਾ ਮਾਹੌਲ ਹੈ। ਚਲੋ ਜੀ, ਇਹ ਹੈ ਜੀ ਸਥਾਨ ਜਿੱਥੇ ਆਪਾਂ ਨਾ ਹੁਣ ਜਾ ਕੇ ਆਏ ਬਾਰਡਰ ਦੇ ਲਾਗੇ, ਉਹਦੇ ਨਜ਼ਦੀਕ ਜਿੱਥੇ ਨਾ ਪਿੰਡ ਵਾਲੇ ਸੇਵਾ ਕਰਦੇ ਨੇ। ਇੱਥੇ ਵੀ ਗੁਰਦੁਆਰਾ ਸਾਹਿਬਾਨ ਬਣੇ ਹੋਏ ਨੇ ਜਿੱਥੇ ਕਿ ਹਰ ਐਤਵਾਰ ਨੂੰ ਪਾਠ ਦੇ ਭੋਗ ਪੈਂਦੇ ਨੇ, ਸੰਗਤਾਂ ਸੇਵਾ ਕਰਦੀਆਂ ਨੇ। ਉਸ ਤੋਂ ਬਾਅਦ ਫਿਰ ਨਾ ਜੋ ਨਾ ਸਥਾਨ ਹੈ ਬਾਰਡਰ ਦੇ ਨਜ਼ਦੀਕ ਜਾਂ ਕਹ ਲਓ ਵੀ ਤਾਰਾਂ ਦੇ ਪਰਲੇ ਪਾਸੇ, ਫਿਰ ਉੱਥੇ ਵੀ ਸੰਗਤ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਆਪਾਂ ਹੁਣ ਨਾ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਨਾ ਦੱਸਦੇ ਹਾਂ ਵੇਰਵਾ, ਜਿੰਨੀ ਕੁ ਸਾਨੂੰ ਨਾ ਜਾਣਕਾਰੀ ਇੱਥੋਂ ਪ੍ਰਾਪਤ ਹੋਈ ਹੈ ਉਹਦੇ ਹਿਸਾਬ ਨਾਲ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਵੀ ਇੱਥੇ ਆਉਣ ਦਾ ਰਾਹ ਕੀ ਹੈ, ਅਸੀਂ ਕਿੰਨੇ ਵਜੇ ਆ ਸਕਦੇ ਹਾਂ, ਕਿੰਨੇ ਵਜੇ ਤੱਕ ਰਹਿ ਸਕਦੇ ਹਾਂ ਅਤੇ ਇੱਥੇ ਦਾ ਮਾਹੌਲ ਕਿਹੋ ਜਿਹਾ ਹੈ। ਉਹ ਸ਼ਾਮੀ ਜਾ ਕੇ ਆਪਾਂ ਮਾੜੀ ਜਿਹੀ ਗੱਲਬਾਤ ਕਰਦੇ ਹਾਂ ਜੀ। ਇੱਧਰ ਹੀ ਜਾਵਾਂਗੇ ਮੇਰੇ ਖਿਆਲ 'ਚ। ਚਲੋ ਇੱਕ ਵਾਰ ਦੇਖ ਲੈਂਦੇ ਖੜ੍ਹ ਕੇ ਮਾੜਾ ਜਿਹਾ ਕਿੱਧਰ ਜਾਣਾ। ਓਹੋ ਹੋ, ਵਾਹਿਗੁਰੂ।
ਆਪਾਂ ਹੁਣ ਨਾ ਗੁਰਦੁਆਰਾ shahidsahibsinghji ਉਹਨਾਂ ਦੇ ਜੋ ਦਰਬਾਰ ਹੈ, ਗੁਰਦੁਆਰਾ ਸਾਹਿਬ ਨੇ, ਉਹਦੇ ਹੁਣ ਦਰਸ਼ਨ ਕਰਕੇ ਆਏ ਆ ਜੀ। Khemkaran ਦੇ ਨਜ਼ਦੀਕ ਜੋ ਪਿੰਡ ਪੈਂਦਾ mehdipur, ਉੱਥੇ ਉਹ ਗੁਰਦੁਆਰਾ ਸਾਹਿਬਾਨ ਜੋ ਹੈ ਉਹ ਸੁਸ਼ੋਭਿਤ ਹੈ ਜੀ। ਜਦੋਂ ਮੈਂ ਉੱਥੇ ਗਿਆ ਨਾ, ਤੇ ਸਾਹਮਣਲੇ ਪਾਸੇ ਇੱਕ ਨਾ ਸੱਜੇ ਪਾਸੇ ਇੱਕ ਹੋਰ ਗੁਰਦੁਆਰਾ ਸਾਹਿਬਾਨ ਜੋ ਹਨ ਉਹਦੀ ਉਸਾਰੀ ਹੋ ਰਹੀ ਹੈ ਤੇ ਉੱਥੇ ਪਾਠ ਚੱਲ ਰਹੇ ਸੀ। ਉੱਥੋਂ ਪਤਾ ਲੱਗਾ ਵੀ ਜੋ ਨਾ ਗੁਰਦੁਆਰਾ ਸ਼ਹੀਦ ਸਾਹਿਬ ਸਿੰਘ ਹੈ, ਉਹ ਕਿਉਂਕਿ ਉਹ ਬਾਰਡਰ ਦੇ ਬਿਲਕੁਲ ਉੱਪਰ ਹੈ, ਤੇ ਕਹ ਲਓ ਵੀ ਜੋ ਨਾ internationalborder ਉੱਪਰ ਆਪਣੇ ਭਾਰਤ ਵਾਲੇ ਪਾਸੇ ਜੋ ਤਾਰ ਲੱਗੀ ਹੋਈ ਹੈ ਉਹਦੇ ਪਰਲੇ ਪਾਸੇ ਹੈ। ਉੱਥੇ ਸੇਵਾ, ਲੇਕਿਨ ਉੱਥੇ ਸਿਰਫ ਤੇ ਸਿਰਫ ਸੇਵਾ ਜੋ ਹੁੰਦੀ ਹੈ ਉਹ ਹੁੰਦੀ ਹੈ ਜੀ ਸਿਰਫ ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ। ਤੇ ਉਹ ਜੋ ਸੇਵਾ ਹੈ ਨਾ ਦੋਸਤੋ, ਉਹ ਇਸ ਤਰ੍ਹਾਂ ਵੀ ਹਰ ਐਤਵਾਰ ਜੋ ਸੰਗਤ ਹੈ ਨਾ ਇਸ ਪਿੰਡ ਦੀ ਜਾਂ ਹੋਰ ਜੋ ਸ਼ਰਧਾਲੂ ਨੇ, ਉਹ ਜੋ ਨਾ ਬਾਰਡਰ ਦੇ ਪਹਿਲਾਂ ਗੁਰਦੁਆਰਾ ਸਾਹਿਬਾਨ ਹੈ ਜਿੱਥੇ ਆਪਾਂ ਲੰਗਰ ਛਕਿਆ, ਉੱਥੇ ਫਿਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਭੋਗ ਪੈਂਦੇ ਨੇ। ਉੱਥੋਂ ਫਿਰ ਤਕਰੀਬਨ 11:30 12 ਵਜੇ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜੋ ਹੈ ਉਹ ਫਿਰ ਜੋ internationalborder ਦੇ ਉੱਪਰ ਜੋ ਤਾਰਾਂ ਲੱਗੀਆਂ ਨੇ ਨਾ, ਕੰਡਿਆਲੀ ਤਾਰ ਹੈ, ਉਹਦੇ ਪਾਰ ਲਿਜਾਇਆ ਜਾਂਦਾ ਹੈ ਉਸ ਸਥਾਨ ਦੇ ਉੱਪਰ ਜੋ ਸਥਾਨ ਸ਼ਹੀਦ ਸਾਹਿਬ ਸਿੰਘ ਜੀ ਨਾਲ ਸੰਬੰਧਿਤ ਹੈ ਜੀ। ਉੱਥੇ ਜਾ ਕੇ ਫਿਰ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ, ਭੋਗ ਪੈਂਦੇ ਨੇ, ਉਸ ਤੋਂ ਉਪਰੰਤ ਸਮਾਪਤੀ ਹੁੰਦੀ ਹੈ। ਫਿਰ ਤੋਂ ਜੋ ਮਹਾਰਾਜ ਦਾ ਸਰੂਪ ਹੈ ਉਹ ਗੁਰਦੁਆਰਾ ਸਾਹਿਬ ਜੋ ਤਾਰਾਂ ਦੇ ਉਰਲੇ ਪਾਸੇ ਪੈਂਦਾ ਹੈ, ਪਿੰਡ ਵਾਲੇ ਪਾਸੇ ਪੈਂਦਾ, ਉੱਥੇ ਵੀ ਲੈ ਕੇ ਆਇਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਵੀ ਉੱਥੇ ਦਾ ਮਾਹੌਲ ਕਿਹੋ ਜਿਹਾ। ਬਾਰਡਰ ਲਾਈਨ ਤੇ ਬਿਲਕੁਲ ਉੱਪਰ ਜਾਂ ਕਹਿ ਲਓ ਵੀ ਜਿੱਥੇ ਨਾ ਭਾਰਤ ਵਾਲੇ ਪਾਸੇ ਬੁਰਜੀ ਲੱਗੀ ਹੋਈ ਹੈ ਨਾ, ਚਿੱਟੇ ਰੰਗ ਦੀ ਬੁਰਜੀ, ਉਹਦੇ ਬਿਲਕੁਲ ਨਾਲ ਜੋ ਗੁਰਦੁਆਰਾ ਸਾਹਿਬਾਨ ਨੂੰ ਸੁਸ਼ੋਭਿਤ ਨੇ ਜੀ। ਪਰਲਾ ਪਾਸਾ ਜੋ ਇਲਾਕਾ ਹੈ ਉਹ ਸਾਰਾ ਦਾ ਸਾਰਾ ਇਲਾਕਾ ਜਿਹੜਾ ਉਹ ਫਿਰ ਪਾਕਿਸਤਾਨ ਵਾਲੇ ਪਾਸੇ ਆ ਜਾਂਦਾ ਜੀ, ਜਿੱਥੇ ਕਿ ਪਾਕਿਸਤਾਨ ਦਾ ਜੋ ਜ਼ਿਲ੍ਹਾ ਕਸੂਰ ਉਹ ਪੈਂਦਾ ਜੀ। ਸਾਹਮਣਲੇ ਪਾਸੇ ਪਾਕਿਸਤਾਨ ਵਾਲੇ ਪਾਸੇ ਜੋ ਨਾ ਟਾਵਰ ਲੱਗਾ ਹੁੰਦਾ ਜਿਹਦੇ ਉੱਪਰ ਉਹਨਾਂ ਦਾ ਫਲੈਗ ਲੱਗਾ ਹੋਇਆ, ਉਹ ਵੀ ਨਜ਼ਰ ਆ ਰਿਹਾ ਸੀ। ਤੇ ਇਸ ਵਾਲੇ ਪਾਸੇ ਜੋ ਮਾਹੌਲ ਇਸ ਤਰ੍ਹਾਂ ਵੀ ਆਪਾਂ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਪਹੁੰਚਦੇ ਹਾਂ, ਤਾਰਾਂ ਤੋਂ ਪਹਿਲਾਂ, ਉੱਥੇ ਇੱਕ ਇੰਤਜ਼ਾਮ ਕੀਤਾ ਪਿੰਡ ਵਾਲਿਆਂ ਵੱਲੋਂ। ਉਹ ਤੁਹਾਡਾ ਜੋ ਸਮਾਨ ਹੈ, ਤੁਹਾਡੇ ਬੈਗ ਨੇ, ਤੁਹਾਡਾ ਜੋ ਮੋਬਾਇਲ ਹੈ, ਐਨਕਾਂ, ਤੁਹਾਡਾ ਵਹੀਕਲ ਸਾਰਾ ਉੱਥੇ ਉਹ ਸੰਭਾਲ ਲੈਂਦੇ ਆ, ਤੁਹਾਨੂੰ ਇੱਕ ਪਰਚੀ ਕੱਟ ਦਿੰਦੇ ਆ।
ਸਿਰਫ ਇੱਕ ਉਹ ਪਰਚੀ ਤੇ ਨਾਲ ਕੁਝ ਪੈਸੇ ਜੋ ਉਹਦੀ ਸੇਵਾ ਪਾਉਣੀ ਹੁੰਦੀ ਹੈ ਤੇ ਜਾਂ ਫਿਰ ਇੱਕ ਘੱਟੋ ਘੱਟ ਆਧਾਰ ਕਾਰਡ, ਤੁਹਾਡੀ ਆਇਡੈਂਟੀਟੀ, ਉਹ ਤੁਸੀਂ ਨਾਲ ਲਿਜਾ ਸਕਦੇ ਹੋ। ਫਿਰ ਤੁਸੀਂ ਜੋ ਤਾਰਾਂ ਨੇ ਉਹਨਾਂ ਨੂੰ ਪਾਰ ਕਰਕੇ ਫਿਰ ਪਰਲੇ ਪਾਸੇ ਜੋ ਗੁਰਦੁਆਰਾ ਸਾਹਿਬਾਨ ਨੇ ਉੱਥੇ ਦਰਸ਼ਨ ਕਰਨ ਵਾਸਤੇ ਜਾ ਸਕਦੇ ਹੋ ਜੀ। ਤੇ ਤਾਰਾਂ ਦੇ ਕੋਲ ਜਾ ਕੇ ਨਾ ਵੈਸੇ ਜੋ ਨਾ ਤੁਹਾਨੂੰ ਨਾ ਮਹਿਸੂਸ ਹੁੰਦਾ, ਬਹੁਤ ਇੱਕ ਤਰ੍ਹਾਂ ਦਾ ਵਿਲੱਖਣ ਜਿਹਾ ਮਹਿਸੂਸ ਹੁੰਦਾ, ਕਿਉਂਕਿ ਕਦੀ ਅਸੀਂ ਨਾ ਮਤਲਬ ਇਸ ਤਰ੍ਹਾਂ internationalborder ਦੇ ਉੱਪਰ ਜੋ ਤਾਰ ਲੱਗੀ ਹੁੰਦੀ, ਕੰਡਿਆਲੀ ਤਾਰ ਲੱਗੀ ਹੁੰਦੀ, ਆਪਾਂ ਉਹਨੂੰ ਕਦੀ ਪਾਰ ਨਹੀਂ ਕੀਤਾ। ਇੱਥੇ ਜੋ ਪ੍ਰੋਵੀਜ਼ਨ ਹੈ ਉਹ ਦਿੱਤੀ ਗਈ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ। ਤੁਹਾਡਾ ਬਕਾਇਦਾ ਤੁਹਾਡੀ ਤਲਾਸ਼ੀ ਹੁੰਦੀ ਹੈ, ਆਇਡੈਂਟੀਟੀ ਕਾਰਡ ਤੇ ਉਹ ਪਰਚੀ ਤੁਸੀਂ ਲੈ ਕੇ ਫਿਰ ਗੁਰਦੁਆਰਾ ਸਾਹਿਬ ਵਿਖੇ ਜਾ ਸਕਦੇ ਹੋ, ਸੇਵਾ ਕਰਕੇ ਵਾਪਸ ਆ ਸਕਦੇ ਹੋ। ਫਿਰ ਆਪਣਾ ਸਮਾਨ ਲੈ ਕੇ ਲੰਗਰ ਛਕੋ, ਘਰ ਨੂੰ ਵਾਪਸ ਆ ਜਾਓ। ਇਹ ਦੋਸਤੋ ਪੂਰੇ ਦਾ ਪੂਰਾ ਮਾਹੌਲ ਹੈ ਜੀ। ਤੇ ਬਹੁਤ ਮਤਲਬ ਲੰਮੇ ਸਮੇਂ ਤੋਂ ਇੱਕ ਸੀਗਾ ਵੀ ਯਾਰ ਇਹ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਉਣੇ ਚਾਹੀਦੇ ਆ, ਜੋ ਕਿ ਬਹੁਤ ਇੱਕ ਵਿਲੱਖਣ ਸਥਾਨ ਤੇ ਬਣਿਆ ਹੋਇਆ। ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਦਰਸ਼ਨ ਹੋਏ ਨੇ ਤੇ ਨਾਲੇ ਆਪਣਾ ਜੋ ਮਾਝੇ ਵਾਲਾ ਇਹ ਜੋ ਟੂਰ ਚੱਲ ਰਿਹਾ ਉਹਦਾ ਇੱਕ ਪ੍ਰਮੁੱਖ ਸਥਾਨ ਸਾਨੂੰ ਉਹਦੇ ਦੀਦਾਰ ਹੋਣ ਦਾ ਅੱਜ ਮੌਕਾ ਜੋ ਹੈ ਉਹ ਮਿਲਿਆ ਜੀ। ਠੀਕ ਹੈ ਜੀ, ਇੱਥੇ ਹੁਣ ਕਰਦੇ ਹਾਂ ਇਸ ਭਾਗ ਦੀ ਸਮਾਪਤੀ। ਇੱਥੋਂ ਆਪਾਂ ਚੱਲਦੇ ਹਾਂ ਹੁਣ ਅਗਲੇ ਪਾਸੇ ਮੱਝ ਦਾ ਇੱਕ ਹੋਰ ਸਥਾਨ ਦੇਖਦੇ ਹਾਂ। ਇੱਧਰੋਂ ਆਪਾਂ ਹੁਣ ਜਾਵਾਂਗੇ Khemkaran ਤੋਂ ਹੁੰਦੇ ਹੋਏ ਫਿਰ ਭਿੱਖੀਵਿੰਡ, ਭਿੱਖੀਵਿੰਡ ਤੋਂ ਅੱਗੇ ਝਬਾਲ, ਉਸ ਪਾਸੇ ਜਿਹੜੇ ਆਪਾਂ ਕੁਝ ਕੁ ਪੁਆਇੰਟ ਨਿਯਤ ਕੀਤੇ ਨੇ, ਸੋਚੇ ਨੇ ਘੁੰਮਣ ਵਾਸਤੇ, ਉਹ ਦੇਖਾਂਗੇ ਜੀ। ਠੀਕ ਹੈ ਜੀ, ਕਰਦਾ ਇੱਥੇ ਬਲੌਗ ਦੀ ਸਮਾਪਤੀ। ਜੇ ਬਲੌਗ ਚੰਗਾ ਲੱਗਾ ਤਾਂ ਇਹਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਤੁਹਾਨੂੰ ਮਿਲਾਂਗੇ ਅਗਲੇ ਭਾਗ ਦੇ ਵਿੱਚ, ਮਾਝੇ ਵਾਲੇ ਟੂਰ ਦੇ ਵਿੱਚ, ਅਗਲੇ ਭਾਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।